ਅੱਜ ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਬੜੀ ਚੰਗੀ ਸ਼ੁਰੂਆਤ ਕੀਤੀ ਹੈ। ਸਰਦਾਰ ਵਰਿੰਦਰ ਸਿੰਘ ਹੋਣੀ, ਜਿਨ੍ਹਾਂ ਜਿਹੜੇ ਕੋਚ ਨੇ ਫੁੱਟਬਾਲ ਦੇ, ਉਹਨਾਂ ਦੀ ਇਹ ਜੱਦੀ ਜਾਇਦਾਦ ਹੈ ਜ਼ਮੀਨ, ਦੋ ਤਿੰਨ ਤਿੰਨ ਏਕੜ ਹੈ। ਇਹਦੇ 'ਚ ਇਹਨਾਂ ਨੇ ਫੁੱਟਬਾਲ ਅਕੈਡਮੀ ਜਿਹੜੀ ਆ ਉਹ ਖੋਲ੍ਹੀ ਹੈ। ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਟ੍ਰੇਨਡ ਕਰਨਾ ਫੁੱਟਬਾਲ ਵਾਸਤੇ, ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਉਹਦਾ ਆਪਾਂ ਉਦਘਾਟਨ ਕੀਤਾ। ਮੇਰਾ ਖਿਆਲ ਹੈ ਕਿ ਅਜਨਾਲੇ ਏਰੀਏ ਨੂੰ ਇਹਦਾ ਬਹੁਤ ਫਾਇਦਾ ਹੋਊਗਾ। ਸਾਡੇ ਏਰੀਏ ਦੇ ਬਹੁਤ ਬੱਚੇ ਜਿਹੜੇ ਖੇਡਾਂ ਦੇ ਵਿੱਚ ਬੜਾ ਸ਼ੌਂਕ ਰੱਖਦੇ ਆ, ਉਹ ਸਾਰਿਆਂ ਨੂੰ ਇੱਕ ਮੌਕਾ ਮਿਲੂਗਾ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਅਜਨਾਲਾ ਨਿਵਾਸੀਆਂ ਨੂੰ ਕਹੂੰਗਾ, ਆਸ-ਪਾਸ ਦੇ ਸਭ ਲੋਕਾਂ ਨੂੰ, ਕਿ ਆਪਣੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਭੇਜਣ ਤਾਂ ਜੇ ਤਾਂ ਜੋ ਵਧੀਆ ਖਿਡਾਰੀ ਬਣ ਸਕਣ। ਇੱਕ ਵਧੀਆ ਪਲੇਸ ਆ, ਵਧੀਆ ਟ੍ਰੇਨਡ ਕੀਤਾ ਕੋਚ ਹੈ ਜਿਹੜਾ ਹਰ ਚੀਜ਼ ਜਿਹੜਾ ਦੱਸੂਗਾ। ਔਰ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਆਲਰੇਡੀ ਪਹਿਲਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਚਲਾਇਆ ਸੀ। ਉਦੋਂ ਸਾਰੇ ਪੰਜਾਬ ਦੇ ਵਿੱਚ ਉਹ ਤਿੰਨ ਸੀਜ਼ਨ ਜਿਹੜੇ ਉਹਦੇ ਮਤਲਬ ਤੀਜਾ ਸੀਜ਼ਨ ਚੱਲ ਰਿਹਾ। ਲੱਖਾਂ ਮਤਲਬ ਜਿਹੜੇ ਸਟੂਡੈਂਟ, ਨਵੇਂ ਮੁੰਡੇ ਕੁੜੀਆਂ ਪਿੰਡਾਂ ਦੇ, ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ 'ਚ ਹਿੱਸਾ ਲਿਆ। ਸੋ ਮੈਂ ਇਹਨਾਂ ਨੂੰ ਕਹੂੰਗਾ, ਤਕੜੇ ਹੋ ਕੇ ਤੁਸੀਂ ਇੱਥੇ ਕਰੋ। ਜੇ ਤੁਹਾਨੂੰ ਕੋਈ ਸਰਕਾਰ ਵੱਲੋਂ ਹੈਲਪ ਦੀ ਲੋੜ ਪਊਗੀ ਤਾਂ ਆਪਾਂ ਪੂਰੀ ਇੱਥੇ ਕਰਾਂਗੇ।
ਅਜਨਾਲੇ 'ਚ ਵੱਡੇ ਸਟੇਡੀਅਮ ਦੀ ਇੱਕ ਵੱਡੀ ਘਾਟ ਹੈ, ਕਦੋਂ ਤੱਕ ਪੂਰੀ ਹੋਏਗੀ?
ਉਹ ਸਟੇਡੀਅਮ ਬਣ ਜੂਗਾ ਜੀ। ਸਟੇਡੀਅਮ ਤਾਂ ਲਗਭਗ ਸਾਡੀ ਤਿਆਰੀ ਆ। ਸਟੇਡੀਅਮ ਆਪਾਂ ਜਲਦੀ ਅਜਨਾਲੇ ਦੇ ਵਿੱਚ ਬਣਾ ਬਣਾ ਦੇਣਾ ਆਪਾਂ। ਮੇਰਾ ਖਿਆਲ ਆ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਹੈ, ਬੜਾ ਸ਼ੁਭ ਦਿਹਾੜਾ ਹੈ, ਤੇ ਅੱਜ ਦੇ ਦਿਨ ਦੇ ਉੱਤੇ ਆਪਾਂ ਇਹ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਲ ਅਗਲਾ ਆਉਣਾ ਉਹਦੇ 'ਚ ਆਪਾਂ ਸਟੇਡੀਅਮ ਜਿਹੜਾ ਇੱਥੇ ਵਧੀਆ ਬਣਾ ਦਈਏ।
ਹਰਿਆਣਾ ਦੀ ਨਵੀਂ ਵਿਧਾਨ ਸਭਾ ਨੂੰ ਲੈ ਕੇ ਕਾਫੀ ਮੁੱਦਾ ਗਰਮਾਇਆ ਹੈ, ਕਿਸ ਤਰੀਕੇ ਨਾਲ ਵੇਖਦੇ ਹੋ?
ਨਹੀਂ ਨਹੀਂ, ਉਹ ਗਲਤ ਹੈ। ਉਹ ਬੀਜੇਪੀ ਦਾ ਮਤਲਬ ਜਿਹੜਾ ਉਹ ਕਾਰਵਾਈ ਆ ਮੋਦੀ ਦੀ, ਮਤਲਬ ਉਹ ਬਹੁਤ ਗਲਤ ਹੈ। ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਇਹ ਖਰੜ ਜਿਹੜਾ ਪੰਜਾਬ ਦਾ ਮਤਲਬ ਇੱਕ ਸ਼ਹਿਰ ਸੀਗਾ, ਖਰੜ ਦੀ ਸਾਰੀ ਜ਼ਮੀਨ ਦੇ ਉੱਤੇ ਬਣਿਆ। ਪੰਜਾਬ ਦੇ ਪਿੰਡਾਂ ਦੀ ਜ਼ਮੀਨ ਆ ਉਹ। ਹਰਿਆਣੇ ਦਾ ਉੱਤੇ ਕੋਈ ਹੱਕ ਨਹੀਂ ਬਣਦਾ। ਧੱਕੇ ਨਾਲ ਮਤਲਬ ਜਿਹੜਾ ਉਹ ਬੀਜੇਪੀ ਮਤਲਬ ਉੱਥੇ ਜਗ੍ਹਾ ਦੇਣੀ ਚਾਹੁੰਦੀ ਹੈ ਹਰਿਆਣਾ ਵਿਧਾਨ ਸਭਾ ਨੂੰ। ਮੈਂ ਤਾਂ ਡਟ ਕੇ, ਸਾਡੀ ਪਾਰਟੀ ਵੀ, ਅਸੀਂ ਤਾਂ ਇਹਦੇ ਖਿਲਾਫ ਹਾਂ ਬਹੁਤ, ਔਰ ਅਸੀਂ ਬਿਲਕੁਲ ਇਹ ਨਹੀਂ ਹੋਣ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਅੱਜ ਵਫਦ ਵੀ ਮਿਲਿਆ
ਕੀ ਲੱਗਦਾ
ਬਾਅਦ ਜਿਹੜੀ
ਉਹਨਾਂ ਦਾ ਥੋੜ੍ਹਾ ਡੱਕਿਆ ਸੀ, ਸਾਡਾ ਆਪਣਾ ਪਾਣੀ ਹੈ, ਉਹਨਾਂ ਦਾ ਕਾਹਦਾ ਡੱਕਿਆ? ਸਾਡਾ ਹੀ ਉਹਨਾਂ ਦਾ, ਉਹਨਾਂ ਨਾਲ ਪੰਚਕੂਲਾ ਸ਼ਹਿਰ ਲੱਗਦਾ, ਆਪਣੇ ਸ਼ਹਿਰ 'ਚ ਬਣਾ ਲੈਣ, ਸਾਨੂੰ ਕੀ ਤੰਗੀ ਹੈ? ਪੰਚਕੂਲਾ ਸ਼ਹਿਰ ਹਰਿਆਣਾ ਦਾ ਹੈ, ਉਹ ਬਣਾ ਲੈਣ ਉੱਥੇ। ਉਹ ਉਹਦੇ ਸਾਨੂੰ ਜੋ ਉਹਦੇ ਬਦਲੇ ਜ਼ਮੀਨ ਦੇਣ ਡਏ ਆ, ਉਹ ਆਪਣੀ ਜ਼ਮੀਨ 'ਚ ਆਪੇ ਬਣਾਉਣ, ਸਾਡੀ ਜ਼ਮੀਨ ਕੱਲ੍ਹ ਅਸੀਂ ਚੰਡੀਗੜ੍ਹ ਕੋ ਦਈਏ?
ਉਹਦੇ ਬਦਲੇ ਜ਼ਮੀਨ ਦਿੱਤੀ ਜਾ ਰਹੀ ਪੰਚਕੂਲਾ 'ਚ।
ਚੰਡੀਗੜ੍ਹ ਸਾਡਾ ਦਿਲ ਹੈ ਸਰ, ਚੰਡੀਗੜ੍ਹ ਤੋਂ ਇੱਕ ਵੀ ਇੰਚ ਜਿਹੜੀ ਜ਼ਮੀਨ ਹੈ ਉਹ ਨਹੀਂ ਦਿੱਤੀ ਜਾ ਸਕਦੀ।
ਪਾਣੀ
ਉਹ ਪਾਣੀ ਐਵੇਂ ਬਹਾਨਾ ਜੀ, ਬਿਨਾਂ ਵਜ੍ਹਾ ਬੋਲਦੇ ਆ ਉਹ। ਕੋਈ ਉਹਨਾਂ ਨੂੰ ਪਤਾ ਪਾਣੀ ਸਾਡੇ ਕੋਲ ਹੈ ਨਹੀਂ। ਪਾਣੀ ਤੇ ਸਾਡਾ ਆਪਣਾ ਮਸਾਂ ਪੂਰਾ ਹੋਣ ਡਿਆ ਸੀ, ਜੇ ਹੋਊ ਤਾਂ ਕਿਸੇ ਨੂੰ ਦਾਂਗੇ, ਜਦੋਂ ਹੈ ਹੀ ਨਹੀਂ ਅਸੀਂ ਕਿੱਥੋਂ ਦੇਣਾ?
ਇਹ ਗੱਲਾਂ ਦਾ ਬੈਂਚ ਤੇ ਬੈਠ ਕੇ ਨਿਪਟਾਰਾ ਕਿਉਂ ਨਹੀਂ ਹੁੰਦਾ?
ਸਾਡੇ
ਕਿਉਂ ਇਦਾਂ ਸਿਆਸੀ ਬਿਆਨਬਾਜ਼ੀ ਬਾਰ-ਬਾਰ ਕੀਤੀ ਜਾ?
ਸਰ ਦੇਖੋ, ਇਹ ਜਿਹੜਾ ਸਾਡੇ ਤੇ ਸਾਡੀਆਂ ਸਰਕਾਰਾਂ ਦੇ ਖਿਲਾਫ ਦਿੱਲੀ ਤੇ ਪੰਜਾਬ ਤੇ ਪਹਿਲ ਬੀਜੇਪੀ ਆਲਰੇਡੀ ਹੈਗੀ ਆ ਕੇਂਦਰ ਦੇ ਵਿੱਚ, ਪਰ ਜਿਸ ਟਾਈਮ ਦੇ ਉੱਤੇ ਮਤਲਬ ਕੇਂਦਰ 'ਚ ਵੀ ਬੀਜੇਪੀ ਸੀ, ਪੰਜਾਬ 'ਚ ਅਕਾਲੀ ਦਲ ਨਾਲ ਬੀਜੇਪੀ ਦੀ ਸਰਕਾਰ ਸੀ, ਇਹ ਮੁੱਦੇ ਉਸ ਸਮੇਂ ਜਿਹੜਾ ਟੇਬਲ ਤੇ ਆਉਣੇ ਚਾਹੀਦੇ ਸੀ, ਉਸ ਸਮੇਂ ਇਹਨਾਂ ਨੇ ਲਿਆਂਦੇ ਨਹੀਂ। ਸਮਝਦੇ ਕਿ ਗੱਲ? ਇਹ ਜਦੋਂ ਸਰਕਾਰਾਂ ਪਹਿਲਾਂ ਵੀ ਡਾਕਟਰ ਮਨਮੋਹਨ ਸਿੰਘ ਸੀਗੇ ਪੰਜਾਬ ਦੇ ਸਰਕਾਰ ਬਾਦਲ ਸਾਹਿਬ ਦੀ, ਫਿਰ ਅਮਰਿੰਦਰ ਦੀ ਆਈ, ਉਹ ਗੱਲ ਸੁਣਦੇ ਪੰਜਾਬ ਦੀ, ਇਹ ਮਸਲੇ ਉਦੋਂ ਹੱਲ ਕਰਨੇ ਚਾਹੀਦੇ, ਪਰ ਇਹਨਾਂ ਨੇ ਕੀਤੇ ਨਹੀਂ, ਜਾਣ ਬੁੱਝ ਕੇ ਮਸਲੇ ਜਿਹੜੇ ਰੱਖੇ ਆ। ਪਰ ਅਸੀਂ ਵੱਲੋਂ ਜਿਹੜਾ ਉਹ ਬਿਲਕੁਲ ਸਪਸ਼ਟ ਕਰ ਦਿੰਦੇ ਹਾਂ, ਨਾ ਸਾਡੇ ਕੋਲ ਪਾਣੀ ਆ, ਨਾ ਚੰਡੀਗੜ੍ਹ ਦੇਣ ਲਈ ਕਿਸੇ ਨੂੰ ਜ਼ਮੀਨ।
Dhaliwal ਸਾਹਿਬ, ਜਥਾ ਗਿਆ ਨਨਕਾਣਾ ਸਾਹਿਬ ਕੱਲ੍ਹ ਸਿੱਖ ਸ਼ਰਧਾਲੂਆਂ ਦਾ ਤੇ ਪਹਿਲੀ ਵਾਰੀ ਟਿਕਟ ਲਈ ਗਈ, ਸੋਲਾਂ ਹਜ਼ਾਰ ਛੇ ਸੌ ਰੁਪਈਆ ਬੱਸਾਂ ਦਾ ਕਿਰਾਇਆ ਲਿਆ ਗਿਆ ਸ਼ਰਧਾਲੂਆਂ, ਕਿਵੇਂ ਦੇਖਦੇ ਜੀ ਸਰ ਜੀ?
ਇਹ ਪਾਕਿਸਤਾਨ ਸਰਕਾਰ ਨੇ ਲਿਆ, ਪਰ ਮੈਂ ਮੈਨੂੰ ਤਾਂ ਲੱਗਦਾ ਵੀ ਇਹ ਗਲਤ ਹੈ, ਉਹਨਾਂ ਨੂੰ ਲੈਣਾ ਨਹੀਂ ਚਾਹੀਦਾ। ਉਹਨਾਂ ਨੂੰ ਮਤਲਬ ਜਿਹੜਾ ਸਾਡੇ ਸ਼ਰਧਾਲੂ ਜਿਹੜੇ ਜਾਂਦੇ ਆ, ਉਦੋਂ ਵੀ ਜਦੋਂ ਕੋਈ ਜਥੇ ਆਉਂਦੇ ਆ ਤੇ ਸਾਡੀਆਂ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੋਵੇ ਚਾਹੇ ਸਟੇਟ ਦੀ, ਉਹਦੇ ਲਈ ਅਸੀਂ ਪ੍ਰਬੰਧ ਕਰਦੇ ਆ ਤੇ ਉਹ ਹਰ ਸਾਲ ਪ੍ਰਬੰਧ ਪ੍ਰਬੰਧ ਕਰਦੇ ਰਹੇ। ਐਤਕਾਂ ਜਿਹੜਾ ਇਹ ਉਹਨਾਂ ਨੇ ਜੇ ਲਿਆ ਕਰਾਇਆ ਤੇ ਇਹ ਤੇ ਨਿੰਦਣਯੋਗ ਆ, ਇਹਦੀ ਤੇ ਮੈਂ ਨਿੰਦਾ ਕਰਦਾ, ਇਹ ਬਹੁਤ ਵੱਡੀ।
ਸਿੱਖ ਸ਼ਰਧਾਲੂ ਮੱਥਾ ਟੇਕਣ ਵਾਸਤੇ ਜਾਂਦੇ ਪਾਕਿਸਤਾਨ, ਬਹੁਤ ਸਾਰੇ ਵੀਜ਼ੇ ਕੱਟੇ ਜਾਂਦੇ ਨੇ, ਤਿੰਨ ਹਜ਼ਾਰ ਦਾ ਕੋਟਾ ਹੈ, ਲੇਕਿਨ ਇਸ ਵਾਰ ਸੱਤ ਸੌ ਕੁਛ ਹੀ ਦਿੱਤੇ ਗਏ। ਲੱਗਦਾ ਕਿ ਇਸ ਤੇ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈ ਸਰਕਾਰਾਂ ਨੂੰ?
ਨਹੀਂ ਨਹੀਂ, ਵੇਖੋ ਜਿਹੜੀ ਵੀਜ਼ਾ ਪ੍ਰਣਾਲੀ, ਮੈਂ ਤਾਂ ਪਹਿਲਾਂ ਵੀ ਕਈ ਵਾਰ ਕਿਹਾ, ਸਰਕਾਰ ਨੇ ਵੀ ਕਿਹਾ ਕਿ ਪਾਕਿਸਤਾਨ ਲਈ ਵੀਜ਼ਾ ਪ੍ਰਣਾਲੀ ਬਹੁਤ ਸੌਖੀ ਹੋਣੀ ਚਾਹੀਦੀ ਹੈ, ਈਜੀ ਹੋਣੀ ਚਾਹੀਦੀ ਹੈ, ਹਰ ਬੰਦਾ ਉੱਥੇ ਜਾਵੇ, ਸਮਝੇ ਕਿ ਗੱਲ, ਜਿਹੜਾ ਵੀ ਜਾਣਾ ਚਾਹੁੰਦਾ ਉੱਥੇ ਜਾਣਾ ਚਾਹੀਦਾ, ਉਹ 'ਚ ਸੁਧਾਰ ਕਰਨਾ ਚਾਹੀਦਾ। ਪਾਕਿਸਤਾਨ ਵਾਲੇ ਉਹਨੂੰ ਬਹੁਤ ਟਾਈਟ ਕਰ ਦਿੰਦੇ ਆ। ਜੇ ਸਾਡੇ ਵਾਲੇ ਪਾਸੇ ਵੀ ਕੋਈ ਇੱਦਾਂ ਦੀ ਗੱਲ ਆ, ਪਾਕਿਸਤਾਨ 'ਚੋਂ ਕੋਈ ਇੰਡੀਆ ਆਉਣਾ ਚਾਹੁੰਦਾ, ਜੇ ਸਾਡੀ ਵੀ ਇਮੀਗ੍ਰੇਸ਼ਨ ਪਾਲਿਸੀ ਕੋਈ ਸੁਧਾਰ ਕਰਨ ਦੀ ਲੋੜ ਆ ਤਾਂ ਕਰਨੀ ਚਾਹੀਦੀ ਆ। ਦੋਵਾਂ ਦੇਸ਼ਾਂ ਦੇ ਵਿੱਚ ਆਪਸੀ ਸੰਬੰਧ ਚੰਗੇ ਬਣਾਉਣੇ ਚਾਹੀਦੇ ਤੇ ਆਪਸੀ ਲੋਕਾਂ ਨੂੰ ਮਿਲਣ ਗਿਲਣ ਤੋਂ ਜਿਹੜਾ ਰੋਕਣਾ ਨਹੀਂ ਚਾਹੀਦਾ।